ਹੈਲੋ ਹਾਈ, ਕਿੱਦਾਂ ਸਾਰੇ ਤੇ ਕੀ ਹਾਲ ਚਾਲ ਆ ਤੇ ਸਵਾਗਤ ਆ ਤੁਹਾਡਾ ਨਵੇਂ ਵਲੌਗ ਦੇ ਵਿੱਚ। ਮੈਂ ਕੀ ਕਰ ਰਿਹਾ ਦਿਖਾਵਾਂ ਕੀ ਕਰ ਰਿਹਾ? ਕਿਹਾ ਸੀ ਨਾ ਕੱਲ ਲਾਈਵ 'ਚ ਮੈਂ ਮੈਂ ਤਿੱਖੀ ਕਰ ਰਿਹਾ। ਆ ਵੇਖੋ ਦੋ ਆ ਮੇਰੇ ਕੋਲ, ਇੱਕ ਆਹ ਰਹੀ, ਇਹ ਪੁਰਾਣੀ ਆ, ਲਿਆਂਦੀ ਸੀ ਅੰਮ੍ਰਿਤਸਰੋਂ। ਆਹ ਜਿਹੜੀ ਪਤਾ ਤੁਹਾਨੂੰ ਨਵੀਂ ਲੈ ਕੇ ਆਂਦੀ ਆਪਾਂ, ਠੀਕ ਆ। ਆਹ ਤਾਂ ਤਿੱਖੀ ਹੋ ਗਈ ਵੇ, ਬਹੁਤ ਤਿੱਖੀ ਹੋ ਗਈ। ਤੇ ਆਹ ਇੱਥੇ ਰਹਿ ਗਿਆ ਮਾਰਨ ਵਾਲਾ, ਇਹਨੂੰ ਸਾਫ਼ ਜਿਹਾ ਕਰ ਲਾਂਗੇ, ਰੇਗ ਮਾਰ ਲਾ ਕੇ ਲੱਭ ਕੇ ਜਾਂ ਇੱਥੋਂ ਇਹ ਹੁਣ ਕੀ ਨਾ ਧਾਰ ਦੇਖੋ ਇੱਧਰ ਸਹੀ ਹੈ ਨਾ। ਤੇ ਹੁਣ ਇਹਦੇ ਨਾਲ ਕਰਦੇ ਆ ਇਹ ਵਾਲੀ। ਅਰੇ ਮਾੜੀ ਮਾੜੀ ਤਾਂ ਵੀ ਹੋ ਗਈ ਆ ਵੇ, ਆਵੇ ਕੰਨੀ ਕੰਨੀ ਜਦੋਂ ਮਾੜੀ ਮਾੜੀ ਹੁੰਦੀ ਆ, ਪਰ ਇਹ ਥੋੜੀ ਔਖੀ ਆ ਕਿਉਂਕਿ ਜਮਾ ਚੌਰਸ ਆ ਮੂਹਰੋਂ, ਉਹਦਾ ਜਮਾ ਵੀ ਤਿੱਖੀ ਨਹੀਂ ਗਿਆ ਇਹਦੀ। ਤੇ ਹੌਲੀ ਹੌਲੀ ਕਰਦੇ ਆ, ਪੰਗੇ ਲੈ ਰਹੇ ਆ। ਵੈਸੇ ਮੈਂ ਵਿਹਲਾ ਬੈਠਾ ਸੀਗਾ, ਘਰ ਦੇ ਪਤਾ ਨਹੀਂ ਗਏ ਆ ਕਿਤੇ, ਉਹ ਕਹਿੰਦੇ ਤੂੰ ਬਾਹਰ ਬੈਠ ਜਾ ਹੋ ਕੇ, ਤੇ ਇੱਥੇ ਬੈਠਾ ਫਿਰ ਮੈਂ ਪੰਗੇ ਲਈ ਜਾਂਦਾ ਸੀਗਾ, ਹੋਰ ਤਾਂ ਕੁਛ ਹੈ ਨਹੀਂ ਸੀ ਕਰਨ ਨੂੰ। ਬਮ ਬਮ ਹਨਾ ਬਮ ਬਮ। ਤੇ ਇੱਥੇ ਰੱਖ ਕੇ ਫੋਟੋ ਖਿੱਚ ਕੇ ਥੰਮ ਜਿਹੜੀ ਬਣਾ ਲਗੇ, ਥੰਮ ਲੈਣ ਵਾਸਤੇ ਫੋਟੋ ਖਿੱਚ ਲਗੇ। ਫੋਨ ਵੀ ਚੱਲ ਵਿੱਚ ਹੀ ਪਿਆ ਰਹਿਣ ਦੇ, ਐਂ ਕਰਕੇ ਖਿੱਚ ਲਗੇ ਚੱਕ ਬਈ, ਠੀਕ ਆ। ਤੇ ਬਾਕੀ ਦੇਖਦੇ ਹਾਂ ਅੱਜ ਕੁਛ ਕਰਦੇ ਆਪਾਂ ਹੋਰ, ਚੱਲਦੇ ਠੀਕ ਆ। ਕੱਲ ਦਾ ਬਈ ਆਈ ਨਾ ਗਿਆ ਦਿਨ, ਵਲੌਗ ਤਾਂ ਨਹੀਂ ਆਇਆ ਸੀਗਾ। ਤੇ ਸ਼ੁਰੂ ਤਾਂ ਵੈਸੇ ਮੇਰਾ ਕੱਲ ਦਾ ਹੀ ਕਰਿਆ ਵਾ। ਤੇ ਟਰੈਕਟਰ ਨੂੰ ਆਪਾਂ ਪਹਿਲਾਂ ਇਹਨੂੰ ਬਾਹਰ ਕੱਢਦੇ ਆ ਸਟਾਰਟ ਕਰਕੇ। ਤੇ ਗੀਤਾ ਆਇਆ, ਗੀਤੇ ਕਿਵੇਂ ਆ? ਠੀਕ ਆ? ਹੈਲੋ ਹਾਈ ਕਰ ਦੂਗਾ, ਹੈਲੋ ਹਾਈ ਕਰ ਕਿਆ ਹੈ ਇਸਕਾ Subscribe ਕਰ ਲੋ, ਕਹਿ ਦੇ ਮਾੜਾ ਜਿਹਾ ਕਹੀ, ਇਹ ਤਾਂ ਬੋਲਦਾ ਹੀ ਨਹੀਂ ਯਾਰ। ਕਰਕੇ ਸਟਾਰਟ ਇਹਨੂੰ ਗਰਮ ਕਰਕੇ ਬਾਹਰ ਕੱਢ, ਫਿਰ ਧੋਈਏ ਇਹਨੂੰ। ਤੇ ਧੋ ਕੇ ਕੀ ਕਰਨਾ ਮੁੰਡਿਓ, ਕੱਲ੍ਹ ਹੈਗਾ ਨਗਰ ਕੀਰਤਨ, ਨਗਰ ਕੀਰਤਨ, ਨਗਰ ਕੀਰਤਨ, ਤੇ ਉਹਦੇ ਚ ਲਾਉਣਾ ਵਾ ਆਪਣੇ ਦਾ। ਕਾਹਦੇ ਤੇ ਲਾਉਣਾ ਇਹ? ਆ ਕੀ ਹੋਏ, ਪੰਪ ਤੇ ਲਾਉਣਾ ਮੂਹਰੇ ਸਭ ਤੋਂ। ਚੱਕ ਲਾ ਲੈਫਟ ਹੋ ਜਾਂਦੇ ਦੋ ਮਿੰਟ ਖੜ ਜਾ ਗਰਮ ਜਾ। ਇਹ ਵੀ ਆਪਾਂ ਕਰਾਵਾਂਗੇ ਤਿਆਰ। ਪੰਜਾਹ ਹਜ਼ਾਰ ਪਲੱਸ ਸਬਸਕ੍ਰਾਈਬਰ ਹੋਏ ਜਦੋਂ ਆਪਣੇ, ਠੀਕ ਆ, ਪੰਜਾਹ ਹਜ਼ਾਰ ਪਲੱਸ ਸਬਸਕ੍ਰਾਈਬਰ, ਉਦੋਂ ਬਾਅਦ ਇਹਨੂੰ ਕਰਾਉਣਾ, ਉਦੋਂ ਬਾਅਦ ਤੇ ਕਰਾਉਣਾ ਵਾ, ਠੀਕ ਆ। ਇੱਥੇ ਇੱਕ ਬਿੱਲੀ ਵੀ ਫਿਰਦੀ ਹੁੰਦੀ, ਤੁਹਾਨੂੰ ਦਿਖਾਵਾਂ। ਮਾਨੋ ਬਿੱਲੀ ਆਇਆ, ਉਹ ਪਤਾ ਨਹੀਂ ਕਿੱਥੇ ਆ, ਇੱਥੇ ਹੀ ਹੁੰਦੀ ਆ, ਪਤਾ ਨਹੀਂ ਕਿੱਧਰ ਗਈ। ਤੇ ਇਹਨੂੰ ਕਰਕੇ ਗਰਮ ਹੁਣ ਸਟਾਰਟ ਕਰਕੇ, ਸਟਾਰਟ ਸਟਾਰਟ।
ਬੜਕ ਸਵਰਾਜ ਦੀ, ਬੜਕ ਸਵਰਾਜ ਦੀ। ਮੈਂ ਵੀ ਨਹਾਉਣਾ ਧੋਣਾ ਟਰੈਕਟਰ ਧੋ ਕੇ ਵੀਡੀਓ ਵੀਡੀਓ ਬਣਾਉਣੇ ਅੱਜ ਕੋਈ ਨਾ ਕੋਈ ਯਾਰ। ਰੀਲ ਰੂਲ ਪਾਈਏ, ਰੀਲ ਨਹੀਂ ਪਾਈ ਵਾਹਵਾ ਦਿਨ ਹੋ ਗਏ, ਤੇ ਅੱਜ ਬਣਾ ਕੇ ਪਾਈਏ ਰੀਲਾਂ। ਰੀਲਾਂ ਦੋ ਤਿੰਨ ਬਣਾ ਲਗੇ ਅੱਜ। ਵਾਹਿਗੁਰੂ ਬਾਬਾ ਸਤਨਾਮ। ਹਵਾ ਵੀ ਭਰਾਉਣੀ ਪੈਣੀ ਆ, ਹਵਾ ਘੱਟ ਜਾਂਦੀ ਆ ਖੜੇ ਖੜੇ ਦੀ, ਤੁਹਾਨੂੰ ਪਤਾ ਵਾ। ਓਏ ਏ ਓਏ ਗਰਮ ਹੋ ਜਾਂਦਾ ਯਾਰ ਉਹਨਾਂ ਟਾਈਮ, ਫੇਰ ਇਹਨੂੰ ਧੋਣੇ ਆ। ਐਡਸ ਦਿਸ ਝੋਟਾ ਲਾ ਗਰਮ ਹੋ ਗਿਆ ਵਾਵਾ, ਬਹੁਤ ਟਾਈਮ ਹੋ ਗਿਆ। ਇਹ ਕਰੀਏ ਬੰਦ ਨੂੰ ਕੇਰਾ। ਹਾਂ ਚਾਚਾ,
ਅੱਧੇ ਘਰ ਦਾ ਲੱਕੜ ਦਾ
ਆ ਹੁਣ ਕੀ ਕਰਨ ਲੱਗਿਆ ਇਹ? ਹੁਣ ਛਤਰੀ ਲਾਉਣ ਲੱਗਿਆ। ਛਤਰੀ ਹੁਣ ਇਹ ਕਾਹਤੋਂ ਲਾਉਣ ਲੱਗਿਆ ਇਹ ਇਹਨੂੰ ਨਹੀਂ ਪਤਾ, ਇਹ ਸਾਨੂੰ ਨਹੀਂ ਪਤਾ ਛਤਰੀ ਕਾਹਤੋਂ ਲਾਉਣ ਲੱਗਿਆ। ਇਹਨੂੰ ਪਤਾ ਨਹੀਂ ਕੀ ਹੋ ਜਾਂਦਾ ਵਾ। ਅੰਦਰ ਕਾਹਤੋਂ ਲਾਉਣੀ ਛਤਰੀ ਓਏ?
ਛਤਰੀ ਇੱਕ ਤਾਂ ਧੋਣ ਵਾਲੀ ਆ, ਇੱਕ ਸੋਹਣਾ ਲੱਗਦਾ ਤਾਇਆ।
ਇੱਕ ਸੋਹਣਾ ਲੱਗਦਾ। ਚੱਲ ਦੇਖਦੇ ਆ ਆਪਾਂ, ਇਹਦੀ ਗੱਲ ਮੰਨਦੇ ਆ, ਅੱਜ ਦੇਖਦੇ ਆ ਕਿਵੇਂ ਲੱਗਦਾ।
ਓਏ ਆਹ ਇਹ ਜਿਹਾ ਪਰਨਾ
ਹੁਣ ਛਤਰੀ ਨਾ ਦੇਖੋ ਲੌਕ ਤੇ ਬਾਅਦ ਚੋਂ ਛਤਰੀ ਲਾ ਕੇ ਦੇਖਾਂਗੇ ਕਿਵੇਂ ਲੱਗਦਾ ਵਾ। ਠੀਕ ਆ,
ਨਾ ਤੂੰ ਵੀ ਇਧਰ ਪਾਸੇ ਚੜੀ।
ਨਹੀਂ ਢਲ ਐ ਤਾਂ ਨਹੀਂ ਹਿਲਦੀ।
ਆ ਨੈਟ ਤਾਂ ਨੂੰ ਚੱਕ ਕੇ ਰੱਖ।
ਬਸ ਬਸ ਕਿਰਾ ਉਹ ਖੋਲ ਲਾ, ਉਹ ਵੀ ਖੋਲ ਲਾ ਕਿਰਾ।
ਆ ਇਹਦਾ ਇਹਦਾ ਹੀ ਚੱਕਰ ਸੀਗਾ, ਉਹ ਦੇ ਵੀ ਨਹੀਂ ਖੁੱਲਿਆ ਸੀਗਾ।
ਇਹ ਕੀ ਹੋਇਆ ਵੇ ਇਹਨੂੰ? ਓਏ ਤਾਂ ਲੌਕ ਵਾਲੇ ਨਹੀਂ ਗੇ ਨਾਟ। ਲੋ ਬਈ ਐਂ ਜੇ ਬਣਾਤਾ ਇਹਨੇ, ਵੇਖੋ ਕਿਵੇਂ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਉਵੇਂ ਘੈਂਟ ਲੱਗਦਾ ਕਿ ਐਂ ਘੈਂਟ ਲੱਗਦਾ। ਠੀਕ ਆ, ਦੱਸਿਓ ਕਮੈਂਟ ਕਰਕੇ ਕੀਤਿਆ ਕਿਵੇਂ ਲੱਗਦਾ।
ਹੈ। ਹਾਂ, ਹੁਣ ਲੱਗ।
ਬਾਹਰ ਨੂੰ ਆਉਣਾ ਨਾ।
ਹਾਂ, ਚੱਲ ਬਈ। ਇਹ ਅੰਦਰੋਂ ਬਾਹਰ ਨੂੰ ਜਾਂਦਾ।
ਛੱਡ ਦੇ, ਛੱਡ ਦੇ।
ਖਰਾਬ ਹੋ ਗਿਆ ਸੀ?
ਜਾਂਦਾ।
ਕੀ ਹੋ ਗਿਆ ਸੀ?
ਆ ਆ ਹੱਥ ਵਿੱਚ ਅੰਦਰ ਨੂੰ ਆਉਂਦਾ ਨਾ,
ਕੀ ਹੋ ਗਿਆ ਸੀ?
ਉਹ ਵੇ, ਉਹ ਥਲੜੀ ਦਾ ਬੇਸ ਤਾਰਾਂ ਲੈ ਗਈਆਂ ਬੇਸ ਦੀਆਂ।
ਦੂਜੂ ਨਾ ਘੁਮਾ ਕੇ ਤਾਰਾਂ।
ਅੱਛਾ, ਇਹ ਤਾਂ ਪੰਗੇ ਬਾਹਲੇ ਲੈਂਦੇ ਆ। ਕੀ ਕਰੀਏ, ਕੀ ਕਰੀਏ? ਪੰਗੇ ਬਾਹਲੇ ਲੈਂਦੇ ਆ, ਪੰਗੇ ਬਾਹਲੇ ਲੈਂਦੇ ਆ, ਕੀ ਕਰੀਏ? ਇੰਨੀ ਭਾਰੀ ਆ ਇਹ, ਉਹੀ ਸਾਡੇ ਨਾਲ ਇਕੱਠਾ ਹੋਈ ਜਾਂਦਾ। ਯਾਰ ਹੋਰ ਪੇਟੀ ਕਰਾਉਣਾ ਨਾ ਜੀ, ਜਾਂ ਸਰਮਾਇਕਾ ਸਰਮੁੱਕਾ ਜਿਹਾ ਲੱਗੇ ਇਹਦੇ ਤੇ ਹੈ। ਓਏ ਓਏ ਓਏ, ਕਿਹੜਾ ਲੈ ਕੇ ਆਂਦਾ?
ਪਹਿਲੇ ਤੁਸੀਂ ਲਿਆਉਣ ਵਾਲੇ ਬਈ, ਇਹ ਤਾਂ ਗਰੀਬ ਬੰਦੇ ਸਾਡੇ ਦੱਸ ਮੈਨੂੰ ਮਾੜਾ ਜਿਹਾ। ਮੈਂ ਕਿਹਾ ਮੂੰਹ
ਹੈਲੋ।
ਬਹੁਤ ਜ਼ਿਆਦਾ।
ਚੱਲ ਵੀ ਲਓ ਬਈ, ਡਾਕਟਰ ਨੇ ਲੱਭ ਲਿਆ ਇਲਾਜ।
ਚੱਲ ਕੋਈ ਨੀ, ਕੋਈ ਨੀ।
ਇੰਨਾ ਫਰਕ
ਕਰੰਟ ਨਹੀਂ ਆਂਦਾ।
ਅਬੇ ਹੀ ਪੰਜਾਹ ਤੋਂ ਘੱਟ ਮਰ ਸੌ ਤੋਂ ਘੱਟ ਦੇ ਫਿਰ ਫਿਰ ਪੰਦਰਾਂ
ਕੋਈ ਤਾਂ ਨਹੀਂ ਤੋਂ ਕੀ ਕਰੰਟ ਦਾ ਜਾਂਦਾ।
ਜਮਾਂ ਹੀ ਨਹੀਂ ਹੁੰਦਾ ਯਾਰ।
ਡਾਕਟਰ ਡਿੱਕਣ ਦਾ ਸੁਨਿਆਰਾ ਵੀ ਪਹੁੰਚਿਆ ਉਧਰ। ਸਵਾਗਤ ਕਰੋ ਸੁਨਿਆਰੇ ਦਾ। ਸਤਿ ਸ਼੍ਰੀ ਅਕਾਲ ਜੀ ਸੁਨਿਆਰਾ ਜੀ, ਸਤਿ ਸ਼੍ਰੀ ਅਕਾਲ। ਸੁਨਿਆਰਾ ਨੂੰ ਸੌਂਦੇ ਨੀ ਉਧਰ ਕਹਿ
ਹੈਲੋ
ਲੈ। ਨਹੀਂ ਨਹੀਂ,
ਕੋਮਲਾ ਟਾਂਕੇ ਲਾ ਕੇ ਨਹੀਂ ਆ।
ਲਓ ਜੀ ਬਾਈ, ਪੈਸੇ ਨਹੀਂ ਦਿੰਦੇ।
ਠੀਕ ਆ ਯਾਰ। ਵੈਸੇ ਬੰਦਿਆਂ ਦੀ ਗਲਤ ਗੱਲ ਐ ਜਿਹੜੇ ਪੈਸੇ ਨਹੀਂ ਦਿੰਦੇ ਹੁੰਦੇ ਹਨਾ, ਐ ਨਹੀਂ ਕਰਨਾ ਚਾਹੀਦਾ।
ਧਿਆਨ ਨਾਲ ਆਪ ਕਰ ਲੈ ਕੋਮਲ।
ਆ ਫਿਰ ਇੱਥੇ ਹੋਈ ਬਾਈ ਬੰਦਾ।
ਆ ਲਓ ਬਈ,
ਓਏ ਆ ਜਾ ਬਈ ਯਾਰ, ਬਾ ਹੋਇਆ ਵਾ ਮਾੜਾ ਜਿਹਾ ਰਹਿੰਦਾ, ਜਾਲੀ ਕਸੀ ਜਾਂਦੇ ਆ ਤੇ ਨਾਲੇ ਪੈਸੇ ਜੇ ਲਿਆ ਕੱਸਣ ਵਾਲੇ ਤੋਂ।
ਕੰਜੇ ਦਾ ਖੁੱਲ ਹੀ ਜਾਂਦਾ ਇਧਰਲੇ ਪਾਸੇ ਆ। ਇੱਥੇ ਆ, ਇੱਥੇ ਆ।
ਆ ਜਾ
ਖੋਲੀ ਜਾਂਦੇ ਨੇ।
ਜਾ ਯਾਰ ਲੱਖੀ ਯਾਰ,
ਯਾਰ। ਇਹਨੂੰ ਇਹਨੂੰ ਚਾਹ ਚੁ ਪਿਆ ਕਰੋ ਯਾਰ। ਇਹਨੂੰ ਕੀ ਹੋਇਆ ਕੀ ਇਹਨੂੰ ਬੰਦੇ ਨੂੰ? ਆਹ ਬੰਦੇ ਨੂੰ ਆ ਵਿਆਹ ਵੀਰੇ, ਆ ਇਹਦਾ ਮੂੰਹ ਵੇਖੋ। ਆ ਕਾਸ ਤਾਂ ਕਾਸ ਹੀ ਦਿੱਤਾ।
ਇਧਰਲੀ ਕੰਨੀ ਤੇ ਆ।
ਮੈਂ ਕਿਹਾ ਇਹ ਲੱਗਦਾ ਅੱਜ ਤਾਂ ਨਹੀਂ ਕਰਦਾ ਬਾਈ ਇਹ।
ਨਹੀਂ, ਆਪਾਂ ਇੰਨਾ ਕੁ ਤਾਂ ਜਾਣਦੇ ਆ, ਕਸਨਾ ਕਸਨਾ ਤਾਂ ਜਾਣਦੇ ਆ।
ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ, ਮਿਹਨਤ ਲਾ ਕੇ ਦੇ।
ਹੂੰ। ਬਸ ਨਹੀਂ ਠੀਕ ਆ, ਦੀਂਦਾ ਸਾਨੂੰ।
ਨਹੀਂ, ਐ ਦੇ ਹੱਥ ਨਹੀਂ ਨਾ ਪੈਂਦਾ।
ਨਾ ਨਾ, ਹੁਣ ਤੂੰ ਕਹਿ ਲਾ, ਹੁਣ ਇਹ ਗੱਲਾਂ ਕਹਿ ਸਕਦਾ ਵਾਂ।
ਦੋਵੇਂ ਹੱਥਾਂ ਨਾਲ ਫੜ।
ਇਹ ਗੱਲ ਤੂੰ ਹੁਣ
ਉਹ ਫਿੱਟ ਨਾ ਦੇ ਦੀਦੀ ਨੂੰ।
ਜਮਾਂ ਨੀ ਡਿੱਗਣ ਦਿੰਦਾ।
ਆਓ ਵੇ ਪਲੇ ਬਾਏ ਕਰਦੀ ਆ। ਸਹੀ ਆ, ਤੇਰਾ ਕੰਮ ਹੋ ਗਿਆ ਓਕੇ।
ਕੰਘੀ ਵਾਲੇ ਵਾਲ ਦੋ ਹਜ਼ਾਰ।
ਸਕਰੂ ਬਾਅਦ ਦਾ ਸਕਰੂ ਫੜਾ ਦੇ, ਬਲੌਗ ਜਿਹਾ ਹੀ ਰਹਿ ਜਾਣਾ ਤੇਰਾ।
ਕੰਘੀ ਵਾਲੇ ਵਾਲ ਦੋ ਹਜ਼ਾਰ ਰੁਪਏ ਕਿੱਲੋ।
ਮੈਂ ਵੀ ਆਇਆ ਵਲੌਗ ਤੇਰੇ ਚ ਪਾ ਕੇ।
ਐ ਕਰ
ਹੋਰ ਜਾ ਕੇ
ਆਪਣੀ ਆਈਡੀ ਬੋਲ ਦੇ ਵਿੱਚ।
ਬੋਲਾ ਬੋਲਾ, ਕੀ ਤੇਰੀ ਆਈਡੀ?
ਆਈਡੀ ਮੇਰੀ ਹੈਗੀ ਆ ਸੰਧੂ ਹੁਣੀ। ਆਹ ਤੇ ਤੁਹਾਨੂੰ ਆਈਡੀ ਮੈਂ ਦਿਖਾ ਦਿੰਦਾ।
ਸੰਧੂ ਹੋਣੀ ਦਿਖਾ। ਰੋਜ਼ ਦਾ ਪਹਿਲਾਂ ਆਹ ਕੰਮ ਕਰਾ ਲਵਾਂ।
ਓਏ ਇੱਕ ਮੈਨੂੰ ਕਹਿੰਦਾ ਬਾਈ ਮੇਰਾ ਪ੍ਰਮੋਸ਼ਨ ਕਰ ਦੇ, ਮੈਂ ਕਿਹਾ ਭਰਾਵਾ ਮੇਰੀ ਤਾਂ ਆਪਦੀ ਨਹੀਂ, ਮੇਰੀ ਤਾਂ ਹਜੇ ਆਪਦੀ ਪ੍ਰਮੋਸ਼ਨ ਕਰਨ।
ਆਲੀ ਆਈਡੀ ਦਿਖਾ ਦੇ ਆਪਣੀ।
ਤੈਨੂੰ ਤਾਂ ਤੇਰੇ ਤਾਂ ਮੇਰੇ ਨਾਲੋਂ ਵੀ ਵੱਧ ਫੋਲੋਵਰ ਆ ਭਰਾਵਾ।
ਹਣੇ ਥੋੜੇ ਬਹੁਤੇ ਹੋਰ ਕਰਾ ਦੋ ਯਾਰ।
ਆਪਣੀ ਵੀ Instagram ਬੋਲਦੇ ਯਾਰ।
ਓ ਵੇ ਦੱਸ ਯਾਰ, ਉਹ ਵੀ ਲਾਇਆ ਵਾ ਕਿ ਤੇਰੀ ਪਰਸਨਲ ਪਰਸਨਲ ਆਈਡੀ ਬੋਲ ਦੋ, ਬੋਲ ਬੋਲ।
ਨਹੀਂ ਨਹੀਂ, Instagram ਆਪਣੀ ਪਰਸਨਲ ਆਈਡੀ ਵੀਰੇ,
ਕੋਮਲ ਗੋਲਡ ਸਮਿਥ।
ਕੋਮਲ ਗੋਲਡ ਸਮਿਥ ਵੀਰੇ। ਵੀਰੇ ਵੀਰੇ ਚੇਤਾ ਸਿੰਘ ਮੂਵੀ ਵੇਖੀ? ਚੇਤਾ ਸਿੰਘ, ਆਪਣੀ ਉਹੀ ਡੀਵੀ ਲੱਗੀ ਬਸ।
ਹਾਂ
ਆਪਾਂ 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 ਚੇਤਾ ਸਿੰਘ ਮੂਵੀ।
ਅੱਛਾ, ਉਹਦੇ 'ਚ ਤਾਂ ਇਹ ਇਹ ਬੰਦੇ ਨੇ ਉਹਦੇ ਚ ਸੀਨ ਕੀਤਾ ਸੀ, ਇੱਕ ਦੋ ਫਿਲਮਾਂ ਚ ਆਇਆ ਵਾ, ਇੱਕ ਇਹ ਪੀਕੇ ਫਿਲਮ ਚ ਵੀ ਆਇਆ ਵਾ। ਆਏ ਓਏ ਲੱਕੀ ਪੀਕੇ ਫਿਲਮ ਚ ਵੀ ਆਇਆ ਰੇਡੂਏ ਪਿੱਛੇ। ਸੈਟਾ ਨੋ ਹਾਏ ਸੈਟਾ ਕਿੰਨੀਆਂ ਚੱਕੀਆਂ? ਛੱਤੀ ਚੱਕ ਕੇ ਬਸ ਹੋਈ ਬਈ, ਔਖਾ ਜਿਹਾ ਹੋਈ ਜਾਂਦਾ ਹੁਣ। ਹੁਣ ਕਿੰਨੀਆਂ ਰਹਿ ਗਈਆਂ? ਦੋ ਕੁ ਰਹਿ ਗਈਆਂ। ਛੱਤੀ ਬੋਰੀਆਂ ਚੱਕ ਕੇ ਕਹਿੰਦੇ ਮੁੰਡੇ ਦਾ ਸਾਹੋ ਸਾਹ ਨਹੀਂ ਰਲਦੇ ਆ। ਕੀ ਯਾਰ ਅੱਜ ਕੱਲ੍ਹ ਦੇ ਜਵਾਕਾਂ ਦਾ ਔਖਾ ਹੋਇਆ ਪਿਆ ਵਾ, ਹਨਾ ਓਏ। ਹਾਂ ਬਈ ਮੁੰਡਿਓ, ਬਹੁਤ ਦਿਨਾਂ ਬਾਅਦ ਕੱਢਿਆ ਯਾਰ ਆਪਾਂ ਵਿਚਾਰੇ ਨੂੰ। ਇਹਨੂੰ ਸੈੱਟ ਸੁੱਟ ਕਰਕੇ ਧੋਣੇ ਯਾਰ, ਬਾਕੀ ਸੀਟ ਸੂਟ ਕਰਦੇ ਆ, ਇਹਦਾ ਵੀ ਕੰਮ ਕਰਦੇ ਆ। ਤੇ ਇੱਕ ਹੋਰ ਪਲਾਨ ਬਣਦਾ, ਉਹ ਤੁਹਾਨੂੰ ਦੱਸਾਂਗੇ ਬਾਅਦ ਚੋਂ। ਤੇ ਲੈ ਇੱਕ ਆਹ ਕਰੀ ਜਾਂਦੇ ਆ। ਨਹੀਂ ਠੀਕ ਆ ਯਾਰ, ਹਾਰਨ ਹੋਰ ਲਾਏ ਆ ਦੇਖ ਯਾਰ।
ਪੂਰਾ ਯਾਰ ਕਮਲਾ ਯਾਰ ਤੂੰ।
ਤੇ ਇਹਦੇ ਆ ਵੇਖੋ ਕਰੀ ਜਾਂਦੇ ਆ ਤਿਆਰ, ਇੱਕ ਹੋਰ ਮਤਲਬ ਤਿਆਰ ਨਹੀਂ, ਸਮਾਨ ਸਮੂਨ ਪਾਈ ਜਾਂਦੇ, ਬਾਕੀ ਕੰਮ ਕੁਮ ਦਾ ਟਾਇਰ ਟੂਰ ਨਵਾਂ ਪਾਇਆ, ਵੀਲ ਨਵੇਂ ਪਾਏ ਆ। ਤੇ ਆਏ ਸਮਾਨ ਸਮੂਨ ਹੋਰ ਪਿਆ, ਤੇ ਆਹ ਪਿਆ ਮਗਰਾੜ ਆਪਣੇ ਵਾਲੇ ਦਾ, ਇਹ ਵੀ ਹੁਣ ਆਪਾਂ ਕਰਾ ਕੇ ਲਿਆਉਣਾ। ਵੇਖੀ ਆਹ ਆਹੀ ਕਰਾ ਕੇ ਲਿਆਉਣੀਆਂ ਕੱਲੀਆਂ ਤੇ ਵਢਾਉਣਾ ਨੀ ਗਾ ਹਜੇ। ਤੇ ਆਹ ਆਪਾਂ ਕਰਵਾ ਕੇ ਲਿਆਈਏ, ਠੀਕ ਆ। ਲੋ ਇਹਦੇ ਉਹ ਮਗਰਾੜ ਲਿਆਂਦਾ ਕਟਾ ਤੇ ਤੁਹਾਨੂੰ ਪਤਾ ਇਹਦਾ ਹੁਣ ਉਹ ਥੋੜਾ ਜਿਹਾ ਕੰਮ ਇੱਥੇ ਇਹ ਤੇ ਨਾਟ ਆ ਉਹ ਰਹਿ ਗਿਆ, ਉਹ ਕਢਾ ਕੇ ਇਹਨੂੰ ਖੋਲ ਖੋਲ ਕੇ ਕਰਨਾ ਪੈਣਾ, ਫੇਰ ਖੋਲਣਾ ਪੈਣਾ ਇੱਕ ਵਾਰੀ। ਤੇ ਕਰਦੇ ਆ ਫਿਰ ਇਹਦਾ ਹੱਲ ਹੁਣ। ਨਹੀਂ ਕਹਿਣਾ ਕੰਮ ਨਹੀਂ ਕਹਿਣਾ, ਇਹ ਕਹਿਣਾ ਕੰਮ। ਉਹ ਲਾਈਟਾਂ ਹੀ ਤਾਂ ਚੱਲੀਆਂ ਨੇ।
ਬਾਵੇ ਗਿਆ ਲੱਭ ਲਾ ਆਈਡੀ ਫਿਰ।
ਚੁੱਪ ਕਰ, ਬਕਵਾਸ ਨਹੀਂ ਕਰੀਦੀ ਹੁੰਦੀ। ਨਹੀਂ ਸੋਹਣਾ ਲੱਗਦਾ ਯਾਰ। ਠੀਕ ਆ ਯਾਰ, ਸਹੀ ਆ। ਓਏ ਆ ਕੀ ਕਰਤਾ ਓਏ, ਕੀ ਹੋ ਗਿਆ?
ਪੱਟੀ ਸੱਟ ਵੱਜੀ।
ਫੱਟ ਵੱਜ ਗਿਆ ਵਿਚਾਰੇ ਦੇ, ਸੱਟ ਵੱਜੀ ਵਿਚਾਰੇ ਦੇ। ਹਾਏ ਵਿਚਾਰਾ, ਚੱਲ ਕੋਈ ਨਾ ਮੁੰਨਾ, ਇਸੇ ਮਤ ਕਰਿਓ ਮੁੰਨਾ, ਵਿਚਾਰੇ ਦੇ ਸੱਟ ਮਰਾ ਦੀ, ਗਧੀ ਮੂੰਹ ਨੇ ਸੱਟ ਮਰਾ ਦੀ ਜਵਾਕ ਦੇ।
ਹੋਰ ਸਰਪ੍ਰਾਈਜ਼ ਆ ਤੇ ਮੈਂ ਸਹੀ ਦੱਸਾਂ ਕਿਵੇਂ ਬਣੂਗਾ।
ਹਨੇਰਾ ਹੋ ਗਿਆ, ਹਨੇਰਾ ਮੇਰੇ ਵੀਰੋ, ਹਨੇਰਾ ਹੋ ਗਿਆ। ਆ ਵੇਖੋ ਟਾਇਰ ਕਿਹੜੇ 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 ਕਰਨ ਲੱਗੇ ਆਪਾਂ ਹੈ ਵੇ ਸੇਮਿਆ, ਕਿਹੜੇ ਕਰਨ ਲੱਗੇ ਟਾਇਰ ਹੈ?
ਓਏ ਆ ਟਾਇਰ ਪਾਸੇ ਕਰ ਦਿੰਨੇ ਆ ਹੈ, ਆ ਟਾਇਰ ਸਾਈਡ ਤੇ ਕਰ ਦੇ। ਹਾਂ
ਆ ਪਾਉਣ ਲੱਗਿਆ ਏ
ਓਏ ਉਹ ਜਾ ਉਹਨੂੰ ਭਾਗੇ ਲਿਆ, ਤਰਨ ਨੂੰ ਭਾਗ ਲਿਆ ਕੋਠੇ।
ਕਿਹਨੂੰ? ਕੋਈ ਮੈਥੋਂ ਨਹੀਂ ਜਾਈਦਾ ਇੰਨੀ ਵਾਰ।
ਉਹ ਜਾ ਵੜਾ।
ਲਓ ਬਾਈ ਮੇਰੇ ਵੀਰੋ, ਤੇ ਕਿਵੇਂ ਲੱਗਦੀ ਲੁੱਕ? ਤੇ ਇੱਕ ਵਾਰੀ ਨਾ ਅੱਜ ਇੰਨਾ ਕੀ ਹਨੇਰਾ ਹੋਇਆ ਵਾ ਹੁਣ ਤਾਂ, ਤੇ ਬਾਕੀ ਫਾਈਨਲੀ ਤੁਹਾਨੂੰ ਸੁਬਾਹ ਦਿਖਾਵਾਂਗੇ ਕਿਵੇਂ ਲੱਗਦਾ ਘੈਂਟ। ਉਧਰੋਂ ਸਲਾਂਸਰ ਤੇ ਉਧਰੋਂ ਟਾਇਰ ਟੂਰ ਪਾ ਕੇ ਕਿਰਾ ਸਿਰਾ ਲੱਗਦਾ ਬਾਬੇ। ਤੇ ਛਤਰੀ ਸਾਡੇ ਨੇ ਐਵੇਂ ਲਾ ਦੀ ਚੱਕ ਕੇ, ਉਹਦੇ ਨਾਲ ਹੋਰ ਸੋਹਣਾ ਲੱਗਣਾ ਸੀ, ਪਰ ਛਤਰੀ ਫੇਰ ਲਾਵਾਂਗੇ ਧੋ ਧੋ ਕੇ, ਉਹ ਧੋਣ ਵਾਲੀ ਆ ਉੱਤੋਂ। ਤੇ ਹੁਣ ਸੇਮਿਆ ਕਿਵੇਂ ਲੱਗਦੀ ਲੁੱਕ ਫਿਰ, ਕਿਵੇਂ ਜੇ ਮੰਨ ਲਾ ਤੂੰ ਕਰੀਏ ਦੂਜੇ ਟਾਇਰਾਂ 'ਚ ਕਿ ਆਹ ਟਾਇਰਾਂ 'ਚ ਹੈ?
ਤੇ ਲੈ ਹੀ ਲਿਆ, ਸੌਦਾ ਕਰਾ ਦਿੱਤਾ ਹਰਿੰਦਰ ਨੇ।
ਓਏ ਹੋਈ ਤਾਂ ਮੈਂ ਕਹਿੰਦਾ ਵੀ ਕਿਹੜੇ ਟਾਇਰਾਂ 'ਚ ਘੈਂਟ ਲੱਗਦਾ, ਉਹ ਵਾਲਿਆਂ 'ਚ ਕਿ ਇਹਨਾਂ 'ਚ?
ਆਹ ਟਾਇਰ
ਨਹੀਂ ਨਹੀਂ, ਦੂਜੇ ਜਿਹੜੇ ਪਹਿਲਾਂ ਪਾਏ ਸੀ ਆਪਾਂ, ਉਹ ਦੀਪੂ ਵਾਲੇ।
ਅੱਛਾ, ਉਹ ਉਹ ਆਪਣੀ ਜਗ੍ਹਾ ਵਾ, ਉਹਦੇ ਚ ਵੀ ਸੋਹਣੇ ਲੱਗਦੇ ਆ।
ਹਾਂ, ਉਹਨਾਂ ਦੇ ਮੁਕਾਬਲੇ ਕਿੰਨੇ? ਹਾਂ, ਉਹ ਇਹਦੇ 'ਚ ਵੀ ਸੋਹਣਾ ਲੱਗਦਾ, ਉਹਦੇ 'ਚ ਵੀ। ਪਰ ਇੱਕ ਗੱਲ ਹੈਗੀ ਆ ਸੇਮਿਆ, ਹਨਾ ਓਏ, ਆਹ ਟਾਇਰ ਤਾਂ ਐਂ ਲੱਗਦਾ ਵੀ ਸਵਰਾਜ ਵਾਸਤੇ ਹੀ ਬਣੇ ਆ, ਹਨਾ? ਇਹ ਕਰਕੇ ਕਮੈਂਟ ਦੱਸਿਓ ਕਿਵੇਂ ਲੱਗਦਾ, ਠੀਕ ਆ, ਕਿਵੇਂ ਲੱਗਦੀ ਪਈ ਲੱਕ, ਠੀਕ ਆ। ਤੇ ਸਾਡੇ ਲੱਤੋਂ ਲੱਗ ਗਿਆ। ਬਾਕੀ ਤੁਹਾਨੂੰ ਮਿਲਦੇ ਆ ਸੁਬਾਹ, ਵਲੌਗ ਤੱਕ ਕਰਦੇ ਆ ਐਂਡ, ਤੇ ਪਿਆਰ ਬਣਾਈ ਰੱਖੋ, ਲਾਈਕ ਸ਼ੇਅਰ Subscribe. ਕੱਲ੍ਹ ਨੂੰ ਹੈਗਾ ਨਗਰ ਕੀਰਤਨ ਤੇ ਸਵੇਰੇ ਮਿਲਦੇ ਆ ਨਗਰ ਕੀਰਤਨ ਚ। ਤੇ ਆਹ ਮੁੰਡਾ ਕੀ ਕਰੀ ਜਾਂਦਾ ਵਾ? ਤੇ ਉੱਤੇ ਨਾ ਪੈ ਜੇ ਪਾਣੀ। ਤੇ ਓਕੇ ਬਾਏ, ਟਾਟਾ। ਅੱਜ ਸੇਮੇ ਤੋਂ ਕਰਾਉਣੇ ਆ।
ਚਾਨਣ ਕਰ ਲਿਆ ਕੇ
ਸੇਮਿਆ ਕਈ ਮਾੜਿਆ ਤੂੰ ਕਹ ਚੈਨਲ ਨੂੰ ਕਰ ਲਓ Subscribe, ਕਹਿ ਦੇ ਪਹਿਲਾਂ, ਕਹਿ ਤੂੰ ਕਹਿ।
ਮੈਨੂੰ ਫੋਟੋ ਬੁਲਾ ਲਾ ਭਰਾਵਾ, ਉਹ ਨਹੀਂ ਆਉਂਦਾ ਮੈਨੂੰ ਬਾਈ ਕਹਿਣਾ।
ਬਾਈ ਨਹੀਂ ਮੇਰਾ, ਬਾਈ ਨਹੀਂ ਗਾ ਯਾਰ, ਬਾਈ ਨਹੀਂ ਗਾ। ਠੀਕ ਆ, ਚਲੋ ਐਂ ਕਰੋ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, Subscribe ਕਰ ਦਿਓ।
ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, Subscribe ਕਰ।
ਆਓ ਵੇ ਬੋਲ ਪਿਆ, ਬੋਲ ਪਿਆ, ਬੋਲ ਪਿਆ। ਤੇ ਓਕੇ ਬਾਈ, ਟਾਟਾ। ਠੀਕ ਆ, ਮਿਲਦੇ ਆ ਕੱਲ ਨੂੰ ਫੇਰ ਨਵੇਂ ਵਲੌਗ। ਪਿਆਰ ਬਣਾਈ ਰੱਖੋ, ਪਿਆਰ ਅਤੀ ਜ਼ਰੂਰੀ ਹੈ, ਇਹਤਿਆਤ ਜ਼ਰੂਰੀ ਹੈ, ਪਿਆਰ ਜ਼ਰੂਰੀ ਹੈ।